ਹੱਕਾਂ ਦੇ ਲਈ ਹਾਕਾਂ ਮਾਰੇ, ਤੁਸੀਂ ਬੰਦ ਕਰੇ ਨੇ ਕੰਨ ਵੇ ਲੋਕੋ। ਖਨੌਰੀ ਬਾਰਡਰ ਤੇ ਅੰਨਦਾਤਾ ਇੱਕ ਛੱਡੀ ਬੈਠਾ ਅੰਨ ਵੇ ਲੋਕੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਵੀਡੀਓ, ਹੋਰ ਰਚਨਾ। ਸੋ ਅੱਜ ਦੀ ਇਹ ਵੀਡੀਓ ਦਰਸ਼ਨ ਸਿੰਘ ਸਾਬਕਾ ਸਰਪੰਚ ਭਾਗਪੁਰੀ ਉਹਨਾਂ ਨੇ ਲਿਖੀ ਹੋਈ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਸਮੇਂ ਦੇ ਹਾਲਾਤਾਂ ਦਾ ਜ਼ਿਕਰ ਕੀਤਾ ਗਿਆ ਹੈ। ਜਦੋਂ ਸਾਨੂੰ ਕੋਈ ਬਣਦਾ ਇਨਸਾਫ ਨਹੀਂ ਮਿਲਦਾ, ਜਦੋਂ ਸਾਡੇ ਨਾਲ ਧੱਕੇਸ਼ਾਹੀ ਹੁੰਦੀ ਹੈ, ਤਾਂ ਉਦੋਂ ਕਿਸੇ ਨਾ ਕਿਸੇ ਇਨਸਾਨ ਨੂੰ ਸਾਹਮਣੇ ਆਉਣਾ ਪੈਂਦਾ ਹੈ ਤੇ ਸਾਹਮਣੇ ਆ ਕੇ ਲੋਕਾਂ ਦੀ ਭਲਾਈ ਲਈ ਆਪਣੇ ਆਪ ਨੂੰ ਦਾਅ 'ਤੇ ਲਾਉਣਾ ਪੈਂਦਾ ਹੈ। ਸੋ ਬਿਲਕੁਲ ਇਸੇ ਤਰ੍ਹਾਂ ਦਾ ਹੀ ਕਰ ਰਹੇ ਨੇ ਜਗਜੀਤ ਸਿੰਘ ਡੱਲੇਵਾਲ। ਭਾਵੇਂ ਕਿ ਕੁਝ ਉੱਚੀਆਂ ਪਦਵੀਆਂ 'ਤੇ ਬੈਠੇ ਲੋਕਾਂ ਨੂੰ ਮਰਨ ਵਰਤ ਨਾਂ ਦਾ ਸ਼ਬਦ ਇੱਕ ਆਮ ਜਿਹਾ ਲੱਗਣ ਲੱਗਿਆ, ਪਰ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ। ਜਿਹੜਾ ਆਪਣਾ ਪਰਿਵਾਰ ਛੱਡ ਕੇ ਇਹ ਕੰਮ ਕਰਦਾ, ਉਹਦੇ ਵਾਸਤੇ ਬਹੁਤ ਵੱਡੀ ਗੱਲ ਹੈ। ਸੋ ਆਓ ਦਰਸ਼ਨ ਸਿੰਘ ਭਾਗਪੁਰ ਜੀ ਨੇ ਡੱਲੇਵਾਲ ਜੀ ਦੇ ਹੱਕ ਦੇ ਵਿੱਚ ਕੀ ਲਿਖਿਆ, ਆਪਾਂ ਸਾਰੇ ਦੇਖਦੇ ਹਾਂ। ਕਹਿੰਦੇ, ਹੱਕਾਂ ਦੇ ਲਈ ਹਾਕਾਂ ਮਾਰੇ, ਤੁਸੀਂ ਬੰਦ ਕਰੇ ਨੇ ਕੰਨ ਵੇ ਲੋਕੋ। ਖਨੌਰੀ ਬਾਰਡਰ ਤੇ ਅੰਨਦਾਤਾ ਇੱਕ ਛੱਡੀ ਬੈਠਾ ਅੰਨ ਵੇ ਲੋਕੋ। ਆਰ ਪਾਰ ਦੀ ਗੱਲ ਕਰੂਗਾ ਸਿੰਘ ਗੁਰੂ ਦਾ ਭਾਈ ਡੱਲਾ। ਚੱਲੋ ਆਪਾਂ ਵੀ ਸਾਥ ਨਿਭਾਈਏ, ਨਾ ਸਮਝ ਲੈਣ ਸਰਕਾਰਾਂ ਕੱਲਾ। ਭੋਗਾਂ ਉੱਪਰ ਇਕੱਠ ਕਰਨ ਨੂੰ ਉਂਝ ਤੁਸੀਂ ਉਹ ਨੰਬਰ ਵਨ ਵੇ ਲੋਕੋ। ਖਨੌਰੀ ਬਾਰਡਰ ਤੇ ਅੰਨਦਾਤਾ ਇੱਕ ਛੱਡੀ ਬੈਠਾ ਅੰਨ ਵੇ ਲੋਕੋ। ਕਹਿੰਦੇ, ਕਿਸਾਨ ਅਤੇ ਮਜ਼ਦੂਰ ਭਰਾਵੋ, ਫੇਰ ਦੁਬਾਰਾ ਚੱਲੀਏ ਦਿੱਲੀ। ਕਿਸਾਨ ਅਤੇ ਮਜ਼ਦੂਰ ਭਰਾਵੋ, ਫੇਰ ਦੁਬਾਰਾ ਚੱਲੀਏ ਦਿੱਲੀ। ਪਹਿਲਾਂ ਸੀ ਜੋ ਮੰਜੀ ਠੋਕੀ, ਲੱਗਦਾ ਫੇਰ ਹੋਈ ਹੈ ਢਿੱਲੀ। ਦਿੱਲੀ ਵੱਲ ਨੂੰ ਫੇਰ ਚੜ੍ਹਾ ਕੇ ਜਾਣਾ ਪੈਣਾ ਜੰਨ ਵੇ ਲੋਕੋ। ਖਨੌਰੀ ਬਾਰਡਰ ਤੇ ਅੰਨਦਾਤਾ ਇੱਕ ਛੱਡੀ ਬੈਠਾ ਅੰਨ ਵੇ ਲੋਕੋ। ਕਹਿੰਦੇ, ਧੜੇ ਬੰਦੀਆਂ ਛੱਡ ਦੇਵੋ ਹੁਣ, ਧੜੇ ਬੰਦੀਆਂ ਛੱਡ ਦੇਵੋ ਹੁਣ, ਚੱਕ ਲਵੋ ਹੁਣ ਇੱਕੋ ਝੰਡਾ। ਹਿੱਕ ਦਿੱਲੀ ਦੀ ਉੱਪਰ ਮਿੱਤਰੋ, ਪੈਣਾ ਹੈ ਖੜਕਾਉਣਾ ਖੰਡਾ। ਭਾਗਪੁਰੀ ਦੀ ਕਲਮ ਆਖਦੀ, ਹੁਣ ਦਵੋ ਆਕੜਾਂ ਭੰਨ ਵੇ ਲੋਕੋ। ਖਨੌਰੀ ਬਾਰਡਰ ਤੇ ਅੰਨਦਾਤਾ ਇੱਕ ਛੱਡੀ ਬੈਠਾ ਅੰਨ ਵੇ ਲੋਕੋ, ਇੱਕ ਛੱਡੀ ਬੈਠਾ ਅੰਨ ਵੇ ਲੋਕੋ। ਜੀ ਹਾਂ ਦੋਸਤੋ, ਇਸ ਰਚਨਾ ਦੇ ਵਿੱਚ ਦਰਸ਼ਨ ਸਿੰਘ ਭਾਗਪੁਰੀ ਜੀ ਨੇ ਆਪਣੇ ਹੱਕ ਲੈਣ ਲਈ ਇਕੱਠੇ ਹੋਣ ਦੀ ਗੱਲ ਕੀਤੀ ਹੈ ਤੇ ਸਾਡੇ ਆਮ ਲੋਕਾਂ ਨੂੰ, ਸਾਡੇ ਪੰਜਾਬੀ ਲੋਕਾਂ ਨੂੰ ਇੱਕ ਤਾਨਾ ਵੀ ਮਾਰਿਆ ਕਿ ਬਾਅਦ ਵਿੱਚ ਅਸੀਂ ਭੋਗਾਂ ਤੇ ਇਕੱਠ ਕਰਦੇ ਹਾਂ, ਉਹਦਾ ਕੋਈ ਫਾਇਦਾ ਨਹੀਂ ਜੇਕਰ ਹੁਣ ਸਾਥ ਨਾ ਦਿੱਤਾ। ਇਸ ਲਈ ਪੂਰੀ ਤਰ੍ਹਾਂ ਮੁੱਦੇ ਬਾਰੇ ਜਾਣ ਕੇ ਸਾਨੂੰ ਹਰ ਇੱਕ ਦੇ ਨਾਲ ਖੜ੍ਹਨਾ ਬਣਦਾ। ਜਿਹੜਾ ਵੀ ਕੋਈ ਹੱਕ ਦੀ ਗੱਲ ਕਰਦਾ ਹੈ, ਸਾਡਾ ਹੱਕ ਬਣਦਾ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਦੇ ਨਾਲ ਖੜੀਏ, ਕਿਸੇ ਵੀ ਤਰੀਕੇ ਦੇ ਵਿੱਚ ਉਹਦੀ ਸਪੋਰਟ ਕਰੀਏ। ਸੋ ਬਹੁਤ ਬਹੁਤ ਧੰਨਵਾਦ ਜੀ ਦਰਸ਼ਨ ਸਿੰਘ ਭਾਗਪੁਰੀ ਜੀ, ਤੁਸੀਂ ਇਹ ਦਰਦ ਬਿਆਨ ਕੀਤਾ, ਇੱਕ ਹਲੂਣਾ ਮਾਰਿਆ। ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਤੁਸੀਂ ਇਸੇ ਤਰ੍ਹਾਂ ਦੀਆਂ ਹੀ ਰਚਨਾਵਾਂ ਲਿਖਦੇ ਰਹੋਗੇ। ਜਲਦੀ ਮਿਲਦੇ ਹਾਂ ਜੀ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।